ਇਹ ਕੰਧੇ ਨਾਲ ਕੰਧਾ ਮਿਲਾ ਕੇ ਇਹ ਜਿਹੜਾ ਕਾਂਡ ਹੋਇਆ ਸੀ, ਉਹ ਸਫਲ ਕੀਤਾ ਹੈ।
ਜੇਜੋਂ ਦੁਆਬਾ ਖੱਡ ਹਾਦਸੇ ਵਿੱਚ ਮਰਨ ਵਾਲਿਆਂ ਦੀ ਆਤਮਾ ਦੀ ਸ਼ਾਂਤੀ ਲਈ ਪਿੰਡ ਦੇਹਿਲਾ ਹਿਮਾਚਲ ਪ੍ਰਦੇਸ਼ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ।
ਹੁਣ ਮੈਂ ਰਾਜਾ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੇ ਵਿਚਾਰ ਰੱਖਣ। ਜੈ ਗੁਰਦੇਵ, ਧੰਨ ਗੁਰੂ।
ਉਪਰੰਤ ਰਾਗੀ ਜਥੇ ਵੱਲੋਂ ਬੈਰਾਗਮਈ ਕੀਰਤਨ ਕੀਤਾ ਗਿਆ ਅਤੇ ਮ੍ਰਿਤਕਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ।
ਜੈ ਗੁਰੂਦੇਵ, ਧੰਨ ਗੁਰੂਦੇਵ। ਦੋਸਤੋ, ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਭ ਸਾਰੇ ਇਕੱਠੇ ਹੋਏ ਆ, ਇਕੱਠ ਹੈ ਔਰ ਇਹ ਜਿਹੜੀ ਗਿਆਰਾਂ ਤਰੀਕ ਨੂੰ
ਅੰਤ ਵਿੱਚ ਗੁਰੂ ਦੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਜੇਜੋਂ ਦੁਆਬਾ ਤੋਂ ਨੰਬਰਦਾਰ ਪ੍ਰਵੀਨ ਸੋਨੀ, ਰਛਪਾਲ ਸਿੰਘ ਪਾਲੀ, ਸਰਪੰਚ ਬੱਦੋਵਾਲ, ਸਤਪਾਲ ਰਾਏਜ਼ਾਦਾ, ਸਾਬਕਾ ਐਮਐਲਏ ਊਨਾ,
ਕਹਿਰ ਵਰਤਿਆ ਔਰ ਗਿਆਰਾਂ ਲੋਕਾਂ ਦੀ ਜਿਹੜੀ ਜਾਨ ਜਿਹੜੀ ਚਲੀ ਗਈ, ਉਹ ਮੇਰੇ ਦੇਹਲਾ ਔਰ ਢੋਲੀ ਪਿੰਡ ਦੇ।
ਐਸਡੀਐਮ ਊਨਾ, ਡੀਆਰਓ ਊਨਾ, ਸੰਤ ਰਵਿੰਦਰ ਦਾਸ, ਰਮਨ ਦੇਹਲਾ, ਲਾਡੀ ਖੰਨੀ ਵੱਲੋਂ ਭੋਗ ਤੇ ਹਾਜ਼ਰੀ ਲਗਵਾਈ ਗਈ। Punjab Himachal news ਲਈ ਰੇਨੂ ਵਾਲਾ ਦੀ ਰਿਪੋਰਟ।
ਇਹ ਕੰਧੇ ਨਾਲ ਕੰਧਾ ਮਿਲਾ ਕੇ ਇਹ ਜਿਹੜਾ ਕਾਂਡ ਹੋਇਆ ਸੀ, ਉਹ ਸਫਲ ਕੀਤਾ ਹੈ। ਹੁਣ ਮੈਂ ਰਾਜਾ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੇ ਵਿਚਾਰ ਰੱਖਣ। ਜੈ ਗੁਰਦੇਵ, ਧੰਨ ਗੁਰੂ।
ਜੈ ਗੁਰੂਦੇਵ, ਧੰਨ ਗੁਰੂਦੇਵ। ਦੋਸਤੋ, ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਭ ਸਾਰੇ ਇਕੱਠੇ ਹੋਏ ਆ, ਇਕੱਠ ਹੈ ਔਰ ਇਹ ਜਿਹੜੀ ਗਿਆਰਾਂ ਤਰੀਕ ਨੂੰ ਕਹਿਰ ਵਰਤਿਆ ਔਰ ਗਿਆਰਾਂ ਲੋਕਾਂ ਦੀ ਜਿਹੜੀ ਜਾਨ ਜਿਹੜੀ ਚਲੀ ਗਈ, ਉਹ ਮੇਰੇ ਦੇਹਲਾ ਔਰ ਢੋਲੀ ਪਿੰਡ ਦੇ।
ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਧੂ ਸੰਪਰਦਾ ਸੁਸਾਇਟੀ ਦੇ ਪ੍ਰਧਾਨ ਸੰਤ ਮਹਾਰਾਜ ਬੈਠੇ ਨੇ ਤੇ ਸਾਡੇ ਹਿਮਾਚਲ ਸਰਕਾਰ ਦੇ ਐਕਸ ਐਮਐਲਏ ਰਾਜਾ ਜੀ, ਹੁਣੇ ਅਸੀਂ ਜੇਜੋਂ ਸਾਰੇ ਇਕੱਠੇ ਸੀ। ਅਸੀਂ ਇਸ ਰੋਡ ਤੋਂ ਅਕਸਰ ਲੰਘਦੇ ਰਹਿੰਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਸੀ ਕਿ ਸਾਨੂੰ ਇਸ ਤਰ੍ਹਾਂ ਇਕੱਠੇ ਹੋਣਾ ਪਏਗਾ। ਅਸੀਂ ਜੋ ਜੇਜੋਂ ਨਿਵਾਸੀ, ਸਾਡੇ ਬੱਦੋਵਾਲ ਤੇ ਸਾਡੇ ਇਲਾਕਾ ਨਿਵਾਸੀਆਂ ਨੇ ਜੋ ਸਾਡਾ ਫਰਜ਼ ਸੀ ਉਹ ਨਿਭਾਉਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਅਸੀਂ ਨਾਕਾਮਯਾਬ ਰਹੇ। ਸਾਡੀਆਂ ਕੋਸ਼ਿਸ਼ਾਂ ਤਾਂ ਬਹੁਤ ਕੀਤੀਆਂ ਸਾਡੇ ਪ੍ਰਸ਼ਾਸਨ ਨੇ, ਸਾਡੀ ਪੰਜਾਬ ਸਰਕਾਰ ਨੇ, ਸਾਰਿਆਂ ਨੇ ਰਲ ਕੇ, ਪਰ ਇਸ ਵਾਹਿਗੁਰੂ ਨੂੰ ਇਸ ਤਰ੍ਹਾਂ ਹੀ ਮਹਿਸੂਸ ਮਨਜ਼ੂਰ ਸੀ ਕਿ ਇਹ ਭਾਣਾ ਵਰਤਣਾ ਸੀ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਜਿਸ ਤਰ੍ਹਾਂ ਸਾਡੇ ਰਾਜਾ ਜੀ ਨੇ ਦੱਸਿਆ ਕਿ ਨੌ ਮਾਸ ਦਾ ਰਿਸ਼ਤਾ, ਅਸੀਂ ਹਮੇਸ਼ਾ ਇੱਕ ਪਰਿਵਾਰ ਹੈ, ਅਸੀਂ ਭਾਰਤ ਦਾ ਪਰਿਵਾਰ ਹੈ। ਇਹਦੇ ਵਿੱਚ ਹਿਮਾਚਲ, ਪੰਜਾਬ ਔਰ ਬਾਕੀ ਸਟੇਟਾਂ ਸਾਰੇ ਅਸੀਂ ਇੱਕ ਇੰਡੀਆ, ਇੱਕ ਭਾਰਤ ਦਾ ਪਰਿਵਾਰ ਹੈ। ਅਸੀਂ ਹਮੇਸ਼ਾ ਇੱਕ ਦੂਜੇ ਲਈ ਨਤਮਸਤਕ ਹਾਂ। ਅਸੀਂ ਇੱਕ ਦੂਜੇ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਹਾਜ਼ਰ ਰਹਾਂਗੇ।
ਬਾਕੀ ਪਰਮਾਤਮਾ ਇਹਨਾਂ ਜੋ ਰੂਹਾਂ ਸਾਡੇ ਵਿੱਚੋਂ ਚਲੇ ਗਈਆਂ, ਇਹਨਾਂ ਨੂੰ ਸਵਰਗਾਂ ਦੇ ਵਿੱਚ ਵਾਸ ਹੋਵੇ ਤੇ ਬਾਕੀ ਇਹਨਾਂ ਪਰਿਵਾਰਾਂ ਦੇ ਨਾਲ ਜਿਹੜਾ ਹੈਗਾ ਉਹ ਅਸੀਂ ਹਮੇਸ਼ਾ ਇੱਕ ਛੋਟੇ ਵੀਰ ਉਹਨਾਂ ਦੇ ਬੱਚਿਆਂ ਦੀ ਤਰ੍ਹਾਂ ਅਸੀਂ ਹਮੇਸ਼ਾ ਖੜੇ ਹਾਂ। ਧੰਨ ਗੁਰੂ ਗ੍ਰੰਥ, ਧੰਨ ਗੁਰੂ।
ਪਿੰਡ ਜੇਜੋਂ ਤੋਂ ਇਹਨਾਂ ਨੇ ਬਹੁਤ ਹੀ ਗਿਆਰਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਸਾਡੇ ਨਾਲ ਰਹੇ ਸਨ। ਇਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੈ। ਸਾਡੇ ਰਕਸ਼ਪਾਲ ਸਿੰਘ ਜੀ ਪ੍ਰਧਾਨ ਜੀ ਜੇਜੋਂ ਤੋਂ, ਉਹ ਵੀ।
ਬਾਵਲੀ ਤੂੰ ਕਾਹੇ ਗਰਬੈ ਬਾਵਲੀ, ਤੂੰ ਕਾਹੇ ਗਰਬੈ ਬਾਵਲੀ, ਤੂੰ ਕਾਹੇ ਗਰਬੈ ਬਾਵਲੀ, ਤੂੰ ਕਾਹੇ ਗਰਬੈ ਬਾਵਲੀ। ਜੈਸੇ ਭਾਦੋਂ ਕੁੰਭ ਰਾਜ, ਜੈਸੇ ਭਾਦੋਂ ਕੁੰਭ ਰਾਜ।